ਸਤਿ ਸ਼੍ਰੀ ਅਕਾਲ ਸੋਹਣਿਓ, ਪਹਿਲੀ ਵਾਰ ਤੁਹਾਨੂੰ ਇਹੋ ਜਿਹਾ ਟਰੈਕਟਰ ਦਿਖਾਉਣ ਲੱਗਿਆ, 81 ਮਾਡਲ ਟਰੈਕਟਰ ਦਾ ਜਿਹੜਾ ਢਾਂਚੇ ਦਾ ਤੇਲ ਆ ਉਹ ਅੱਜ ਤੱਕ ਨਾਲ ਦਾ ਹੈ। ਅੱਜ ਤੱਕ ਤੇਲ ਦਾ ਰੰਗ ਪਤਾ ਨਹੀਂ ਹੁਣ ਕੈਮਰੇ ਸਾਲਾ ਦਿਖੂ, ਪਤਾ ਨਹੀਂ ਨਹੀਂ ਦਿਖਾ ਦਿਓ ਦੇਵਤਿਓ। ਅੱਜ ਤੱਕ 81 ਮਾਡਲ ਦਾ। ਢਿੱਲੋਂ ਸਾਹਿਬ ਆ ਜਾਓ ਕਿਰਾ।
ਹਾਂਜੀ,
ਇਹਦੇ 81 ਮਾਡਲ ਦਾ ਨਾਲ ਦਾ ਕਿਉਂ ਆ? ਲੋਕਾਂ ਨੇ ਗਾਲਾਂ ਬਹੁਤ ਕੱਢਣੀਆਂ ਨੇ।
ਇਹਦਾ ਸਾਰਾ ਕੁਝ ਹੀ original ਹੈ। ਇਹ ਚੱਲਿਆ ਬਹੁਤ ਘੱਟ ਟਰੈਕਟਰ ਹੈ,
ਨਹੀਂ ਮਤਲਬ 81 ਮਾਡਲ ਦਾ ਅਗਲਾ ਕਹਿੰਦਾ ਤੇਲ ਕਿਵੇਂ ਨਾਲ ਦਾ ਰਹਿ ਗਿਆ, ਵੀ ਖੜਾ ਸੀ ਟਰੈਕਟਰ।
ਖੜਾ ਰਿਹਾ ਟਰੈਕਟਰ ਇਹ।
ਇਹ ਸਰਕਾਰੀ ਕੋਟੇ ਦਾ ਟਰੈਕਟਰ ਬ੍ਰਦਰ, ਇਹ ਸਰਕਾਰੀ ਕੋਟੇ ਦਾ ਟਰੈਕਟਰ ਆ, ਸਵਰਾਜ ਆ 81 ਮਾਡਲ।
ਸਰਕਾਰੀ ਕੋਟੇ ਸੀਗਾ ਇਹ।
ਇਹਦੇ ਚ ਦੋ ਮਾਡਲ ਆਉਂਦੇ ਹੁੰਦੇ ਨੇ, ਇੱਕ ਗੱਲ ਸਮਝ ਲਓ। ਇਹਨੂੰ ਕਹਿੰਦੇ ਨੇ ਛੋਟੇ ਮਰਗਾਟਾਂ ਵਾਲਾ, ਘੱਟ ਤੋਰੇ ਵਾਲਾ, ਜਿਹੜਾ 82 ਚ ਆ ਗਿਆ ਸੀ ਵੱਡੇ ਫੈਂਡਰਾਂ ਵਾਲਾ, ਵੱਧ ਤੋਰੇ ਵਾਲਾ। ਅਗਲੀ ਇਹਦੀ ਖੂਬਸੂਰਤੀ ਦਿਖਾਈਏ ਬੜੇ ਭਾਈ, ਇੱਧਰ ਕਰਾਈਦਾ। ਡੈਨਾ ਭਾਜੀ ਅੱਜ ਤੱਕ ਨਾਲ ਦੇ ਨੇ। ਮੈਂ ਜਿੰਨੇ ਟਰੈਕਟਰ ਅੱਜ ਤੱਕ ਦੇਖਦਾ, ਮੈਂ ਕਹਿੰਦੇ ਡੈਨਮੋ ਨਹੀਂ ਦੇਖਿਆ, ਅਗਲਾ ਲਾਹ ਕੇ ਭਗਾ ਕੇ ਮਾਰਦਾ।
ਸੈਲਫ ਵੀ original ਹੈ ਹੁਣ ਤੱਕ,
TVS looks ਦਾ ਡਾਇਨਾ ਅੱਜ ਤੱਕ ਨਾਲ ਦਾ। ਇਹ ਆ ਖੂਬਸੂਰਤੀ। ਸੈਲਫ ਵੀ ਨਾਲ ਦਾ ਬਾਈ, ਰਿਪੇਅਰ ਕਰਾਉਣਾ ਬਾਈਆਂ ਨੇ ਦਿੱਤਾ ਵਾ। ਹੁਣ ਆ ਜਾਓ ਮਾੜਾ ਜਿਹਾ ਪਿੱਛੇ ਨੂੰ ਫਿਰ ਬੜੇ ਭਾਈ, ਆਹ ਦਿਖਾ ਦੇ ਫਿਰ। ਇਹਦੇ ਬ੍ਰਦਰ ਸਰਕਾਰੀ ਟਰੈਕਟਰ ਹੋਣ ਕਰਕੇ ਲਿਫਟ ਵਾਲਾ ਟਾਪਾ ਹੈ ਨਹੀਂ, ਵਿਦਆਊਟ 3 ਲਿੰਕੇਜ ਟਰੈਕਟਰ ਆ, ਕੋਈ ਲਿਫਟ ਵਾਲਾ ਕੰਟਰੋਲ ਨਹੀਂ, ਨਥਿੰਗ। ਇਸੇ ਕਰਕੇ ਇਹਦਾ ਤੇਲ ਆ ਜਿਹੜਾ ਉਹ ਨਾਲ ਦਾ ਰਹਿ ਗਿਆ। ਆ ਜਿਹੜੇ ਆ ਚੀਜ਼ ਆ, ਰਿਮ original ਰੰਗ, ਟਰੰਪਟਸ ਦਾ original ਰੰਗ, ਪਰਲੀ ਟਰੰਪਟ ਦਾ original ਰੰਗ, ਹੁੱਕ ਐਜ਼ it ਸਰਕਾਰ ਨੇ ਜਿੱਥੋਂ ਵੀ ਕੋਟੇ ਚੋਂ ਬਾਈਆਂ ਨੇ ਲਿਆ original ਲੱਗੀ ਵੀ ਆ, ਫੈਂਡਰਾਂ ਦਾ ਰੰਗ original ਆ, ਸੀਟ original ਆ।
ਕੋਈ ਗਿਲਾਵਟ ਨਹੀਂ।
ਆ ਸਭ ਤੋਂ ਬੜੀ ਖੂਬਸੂਰਤੀ, ਆਪਣੇ ਕੀ ਕਰਦੇ ਨੇ, ਲਾਈਟਾਂ ਜੀਆਂ ਲਾਹ ਕੇ ਦੂਈਆਂ ਲਾ ਦਿੰਦੇ ਨੇ। ਐਸੇ ਲਾਈਟਾਂ ਨੂੰ ਸੁਧਾਰ ਕਰਕੇ ਸੋਹਣੀਆਂ ਬਣਾ ਕੇ ਸ਼ੀਸ਼ੇ ਦੇ ਓਕੇ ਕਰਨੇ ਨੇ। ਟਾਇਰ ਬਾਈਆਂ ਨੇ ਨਵੇਂ ਪਾਤੇ, ਰਿਮਾਂ ਦਾ ਰੰਗ original ਆ। ਆ ਜਿਹੜਾ ਸਾਰਾ ਢਾਂਚਾ ਆ ਗਿਆ ਇਹਦਾ ਰੰਗ original ਆ। ਇੰਨਾ ਮੈਂ ਅੱਜ ਤੱਕ ਸਾਫ਼ ਯਾਰ 81 ਮਾਡਲ, ਮੈਂ ਜੱਦਾ ਜੰਮਿਆ ਮੈਂ ਟਰੈਕਟਰ ਨਹੀਂ ਦੇਖਿਆ। ਮੈਂ ਬਹੁਤ ਚਿਰ ਤੋਂ ਟਰੈਕਟਰ ਲੱਭ ਰਿਹਾ।
ਪੰਪ ਵੀ ਸੀਲਡ,
ਪੰਪ ਢਿੱਲੋਂ ਸਾਹਿਬ ਕਹਿੰਦੇ ਸੀਲਡ ਆ, ਬਿਲਕੁਲ ਸੀਲਡ ਪੰਪ ਆ, ਕੋਈ ਅੱਜ ਤੱਕ ਪੰਪ ਨਹੀਂ ਖੁੱਲਿਆ।
ਨਿਊਜ਼ਲ ਤੱਕ ਨਹੀਂ ਖੁੱਲੀ ਉੱਪਰੋਂ।
ਹੁਣ ਆਹ ਮਾੜਾ ਜਿਹਾ ਬੜੇ ਭਾਈ ਦਰਸ਼ਨ ਕਰਾਈਏ। ਆਹ ਦੇਖੋ ਜੀ, original ਇਹਦਾ ਏਅਰ ਕਲੀਨਰ ਆ, ਇੱਧਰ ਦਿਖਾ ਦਿਓ ਜੀ। ਅੱਜ ਤੱਕ ਨਿਓਜਲ ਵੀ ਨਹੀਂ ਖੁੱਲੀ, ਕਿਉਂਕਿ ਜਿਹੜਾ ਟਰੈਕਟਰ ਆ ਹੋ ਸਕਦਾ ਹੈ 100 200 ਘੰਟੇ ਹੀ ਚੱਲਿਆ ਹੋਵੇ, ਸਰਕਾਰ ਦੇ ਲਏ ਹੋਏ ਸੀ, ਖੜਾ ਹੀ ਰਹਿ ਗਿਆ ਟਰੈਕਟਰ। ਰੇਡੀਏਟਰ original ਹੈ, ਕਦੇ ਰੇਡੀਏਟਰ ਕੋਈ ਨਹੀਂ ਖੋਲਿਆ ਗਿਆ ਹੈ ਜੀ।
ਆਹ ਗੋਲੀਆਂ ਵਾਲੀਆਂ ਸਾਰੀਆਂ ਗੋਲੀਆਂ ਸਾਰੀਆਂ ਸਪੈਂਡਲ ਹੱਬ ਤੱਕ ਨਹੀਂ ਖੁੱਲੀ,
ਆਹ ਗੋਲੀਆਂ ਦਿਖਾ ਦਿਓ ਬਾਈ ਜੀ, ਗੋਲੀਆਂ ਤੱਕ original ਨੇ, ਸਪੈਂਡਲ original ਨੇ, ਹਬਸ original ਨੇ, ਹਿੱਸਾ ਤਾਂ ਹੋਣਾ ਹੀ ਹੋਣਾ, ਸੈਂਟਰ ਪਿੰਨ ਦਾ ਕੋਈ ਚੱਕਰ ਨਹੀਂ। ਇਹਦੀ ਖੂਬਸੂਰਤੀ ਸੀ ਆ PTL Punjab tractor limited.
ਕੋਈ ਕਲੱਚ ਨਹੀਂ ਖੁੱਲਿਆ।
ਇਹਦੀ ਹਿਸਟਰੀ ਤੇ ਜਾਈਏ, ਸਰਕਾਰੀ ਕੰਪਨੀ ਸੀ, ਇੰਡੀਆ ਦੀ ਟੀਮ ਰਸ਼ੀਆ ਗਈ, ਉੱਥੋਂ ਟੈਕਨੋਲੋਜੀ ਲੈ ਕੇ ਆਈ, ਪੰਜਾਬ ਸਰਕਾਰ ਦੀ ਕੰਪਨੀ ਸੀ। ਇਹ ਹੈ ਇਹਦੀ ਖੂਬਸੂਰਤੀ। ਹੁਣ ਆ ਜਾਓ ਮਹਾਰਾਜ ਲਾਈਟਾਂ ਤੇ। ਸ਼ੀਸ਼ੇ ਲੂਮੈਕਸ ਦੇ original ਆ, ਸਾਈਡਾਂ ਕੌਲੀਆਂ original ਆ, ਸਾਰਾ ਕੁਝ original ਆ, ਜਿਹੜੀ ਜਾਲੀ ਆ original। Number PBJ 3490 number ਹੈ।
ਇੱਧਰ ਨੂੰ ਆ ਜਾਓ ਬਾਈ ਜੀ। ਈਵਨ ਇਹਦੀ ਜਿਹੜੀ ਆਹ ਹੁੰਦੀ ਆ, ਕੀ ਕਹਿੰਦੇ ਨੇ ਇਹਨੂੰ, water body, water body original.
water ਬਾਡੀ ਨਾਲ।
ਜਿਹੜੇ ਆ ਪਾਈਪਸ ਨੇ ਨਾ, ਹੋ ਸਕਦਾ ਆਪਾਂ ਐਵੇਂ ਕਹਿ ਦਈਏ, ਪਰ ਮੈਨੂੰ original ਲੱਗਦੇ ਨੇ ਜਿਹੜੇ ਹਿਸਾਬ ਨਾਲ ਇਹ ਸੁੱਕੇ ਹੋਏ ਨੇ।
ਖੜਾ ਹੀ ਰਿਹਾ, ਚੱਲਿਆ ਨਹੀਂ ਨਾ ਇਹ ਬਿਲਕੁਲ।
ਪੱਖਾ original ਹੈ, ਆਹ ਚੀਜ਼ original ਹੈ, ਟੈਂਕ original ਹੈ। ਈਵਨ ਕਿ ਤੁਸੀਂ ਮੰਨੋਗੇ ਯਾਰ, ਢੱਕਣ ਸਾਲਾ 1981 ਵਾਲਾ ਹੀ ਆ। ਹੁਣ ਇਹਦੇ 'ਚ ਓਨਾ ਸਾਡੇ ਕੋਲ ਸੂਖਮ ਕੈਮਰਾ ਨਹੀਂ, ਕਿਤੇ ਸਮਾਂ ਕੱਢ ਕੇ ਇਹਦੇ ਸਟੈਂਪਾਂ ਦਿਖਾਵਾਂਗੇ।
ਮੀਟਰ ਮੀਟਰ ਵੀ ਨਾਲ ਦੇ ਨੇ ਨਾ।
ਹਾਂ, ਮੀਟਰ ਤਾਂ ਨਾਲ ਦੇ ਹੋਣੇ ਹੀ ਹੋਣੇ ਨੇ। ਮੀਟਰ ਦਿਖਾ ਦਿਓ। ਆਹ ਮੀਟਰ ਪੁਰਾਣੇ ਮਾਡਲ ਵਾਲੇ ਆ, ਆਹ ਬਾਤਾਂ ਨੇ। ਤੇ ਮੈਂ ਢਿੱਲੋਂ ਉਹਨਾਂ ਨੂੰ ਕਹਿ ਕੇ ਜਾਂਦਾ ਵੀ ਯਾਰ ਮੈਨੂੰ ਵੀ ਕੋਈ ਇਹੋ ਜਿਹਾ ਟਰੈਕਟਰ ਲੱਭ ਕੇ ਦਿਓ। ਇਹਦੇ ਨਾਲ ਬੜੇ ਭਾਈ ਆਹ ਦਿਖਾਈ ਯਾਰ, ਸਟੀਅਰਿੰਗ ਨਹੀਂ ਅੱਜ ਤੱਕ ਖੁੱਲਿਆ।
ਖੁੱਲਿਆ ਨਹੀਂ ਬਸ
ਚੱਲ ਦੇਖ ਲਓ ਬਾਈ, ਇਹ ਚੱਲ ਦਿਖਾ ਯਾਰ। ਇੰਨੀ ਕੁ ਚੱਲ ਉਸ ਟਾਈਮ ਚ ਆਉਂਦੀ ਹੁੰਦੀ ਸੀ ਆ, ਇੰਨੀ ਕੁ ਚੱਲ ਹੋਣ ਨਾਲ ਵੀ ਆ ਹਿੱਲਦਾ। ਇਹਦਾ ਮਤਲਬ ਇਹ ਚ ਜ਼ੀਰੋ ਪਲੇ ਆ, ਜ਼ੀਰੋ ਪਲੇ। ਜਿਹੜੀ ਆਹ ਪਲੇ ਆ, ਇਹਦੇ ਤਾਂ ਮੂਵ ਕਰਦਾ ਆ। ਇੰਨਾ ਤੁਸੀਂ ਦੇਖ ਸਕਦੇ ਹੋ, ਇੰਨੀ ਕੁ ਪਲੇ। ਜਦੋਂ ਉਦੋਂ ਟੈਕਨੋਲੋਜੀ ਇਹੀ ਜਿਹੀ ਸੀ, ਆ ਗੇਅਰ ਦਾ ਡਿਜ਼ਾਈਨ ਇਹੋ ਜਿਹਾ ਹੁੰਦਾ ਸੀ, ਇੰਨੀ ਆਮ ਹੀ ਪਲੇ ਹੁੰਦੀ ਸੀ। ਇਹਦੇ ਚ ਮਤਲਬ ਕਿ ਆਪਾਂ ਜ਼ੀਰੋ ਪਲੇ ਕਵਾਂਗੇ ਇਹਨੂੰ, ਕੋਈ ਕਿਸੇ ਕਿਸਮ ਦੀ ਪਲੇ ਨਹੀਂ ਹੈਗੀ। ਬਾਈਆਂ ਨੇ ਇਹ ਤਿਆਰ ਕਰਨਾ। ਮੈਂ ਤਾਂ ਇਹਨਾਂ ਨੂੰ ਇੰਨੀ ਬੇਨਤੀ ਕਰਕੇ ਚੱਲਿਆ ਵੀ ਮੇਰਾ ਭਰਾ, ਜਿਹੜੀ ਇਹਦੀ ਓਰੀਜਨੈਲਿਟੀ ਆ, ਇਹਦੀ ਓਰੀਜਨੈਲਿਟੀ ਨਾ ਮੇਰਾ ਵੀਰ ਢਿੱਲੋਂ ਸਾਹਿਬ ਗਮਾ ਦੇ।
ਬਿਲਕੁਲ original ਰੱਖਣਾ ਆਪਾਂ ਤਾਂ, ਬਸ ਇਹਨੂੰ ਚੱਲਦਾ ਕਰਨਾ ਹੈ।
ਇਹਦਾ ਮੇਰਾ ਵੀਰ ਆਹ ਵਾਇਰਿੰਗ ਨੂੰ ਵੀ ਇੱਕ ਨੇ ਸਾਂਭ ਲਿਓ, ਆਪ ਨਹੀਂ ਆਪਾਂ ਨੇ ਖੋਲਣਾ, ਚੈਂਬਰ ਨਹੀਂ ਚੇਂਜ ਕਰਨਾ, ਕੋਈ ਸੈਲਫ ਨਹੀਂ ਚੇਂਜ ਕਰਨਾ।
ਬਾਕੀ ਵਾਸ਼ ਵਗੈਰਾ, ਵਾਇਰਿੰਗ original ਪਾਵਾਂਗੇ ਆਪਾਂ। ਨਹੀਂ, ਇਹ ਵੀ ਨਹੀਂ ਚੇਂਜ ਕਰਨਾ ਆਪਾਂ ਨੇ। ਸੈਲਫ ਇਹਦਾ original ਬਿਲਕੁਲ ਸਹੀ ਸੀ।
ਇੱਕ ਸਭ ਤੋਂ ਜਿਹੜਾ ਗਿਫਟ ਆ ਨਾ ਯਾਰ, ਮੈਨੂੰ ਆਹ ਡੈਨਾ ਮੈਨੂੰ ਬੜਾ ਪਿਆਰਾ।
ਸੈਲਫ ਵੀ ਬਿਲਕੁਲ ਗਿਫਟ ਹੈ ਜੀ।
ਆਪਾਂ ਨੇ ਡੈਨਮੋ ਵੀ ਇਹੀ ਚੱਲਦੀ ਰੱਖਣੀ, ਕਟਆਊਟ ਵੀ ਇਹੀ ਚੱਲਦਾ ਕਰਾਂਗੇ ਆਪਾਂ।
ਕਟਆਊਟ ਵੀ ਲੱਗਿਆ ਵਾ, ਮਾੜਾ ਜਿਹਾ ਯਾਰ ਕਟਆਊਟ ਦੇ ਕਰਾ ਦੇ।
ਲੱਗਿਆ ਹੈ
ਕਟਆਊਟ ਤਾਂ ਪਿਆਰਾ ਹੀ ਬਹੁਤ ਆ।
ਕਟਆਊਟ, ਇਹੀ ਚਾਲੂ ਕਰਨਾ ਆਪਾਂ ਨੇ।
ਉਹ ਜੀ, ਇਹ ਨਵੇਂ ਬੱਚਿਆਂ ਨੂੰ ਤਾਂ ਸ਼ਾਇਦ ਪਤਾ ਨਹੀਂ ਹੋਣਾ ਆਹ ਇਹ ਕਟਆਊਟ।
ਪਤਾ ਹੀ ਨਹੀਂ ਹੋਣਾ ਅੱਜ ਕੱਲ ਕਟਆਊਟ ਕੀ ਹੈ।
ਇਹ ਕਟਆਊਟ ਹੁੰਦਾ ਸੀ ਡੈਨਮੋ ਨੂੰ ਕੱਟ ਕਰਨ ਲਈ। ਵੈਸੇ ਬਹੁਤ ਘੱਟ ਕੱਟ ਕਰਦਾ ਹੁੰਦਾ, ਬੋਲਾ ਜਿਹਾ ਹੀ ਹੁੰਦਾ ਵਿਚਾਰਾ।
ਇਹ ਇੱਥੇ ਹੀ ਸੈੱਟ ਕਰਨਾ ਪੈਂਦਾ ਹੈ ਅੰਦਰੋਂ ਹੀ ਕਟਿੰਗ ਵਾਸਤੇ।
ਇਹ ਇੱਥੋਂ ਹੀ ਟਿਊਨ ਕਰਨਾ ਪੈਂਦਾ। ਇਹ ਵੀ 1981 ਦਾ ਕਟਆਊਟ original ਆ, 1981 ਦਾ। ਆ ਜਿਹੜੀਆਂ ਵਾਇਰਿੰਗਸ ਤੁਸੀਂ ਦੇਖ ਰਹੇ ਹੋ, A to Z ਉਦੋਂ ਨਹੀਂ ਬਣੀਆਂ ਮੈਨੇ, ਪਲਾਸਟਿਕ ਖਰਾਬ ਨਹੀਂ ਹੋਈ ਚੁੱਲ੍ਹੇ ਤੋਂ ਲੈ ਕੇ। ਇਹਦਾ ਯਾਰ ਭੂਕਣਾ ਜਿਹਾ ਤਾਂ ਦੇ ਆ। ਢਿੱਲੋਂ ਕਿੱਥੇ ਆ? ਲਿਆ ਕੇ ਰਾਂ ਲੱਭ ਕੇ। ਇਹ ਨਾ ਜਦੋਂ ਬਰਿੰਦਰ ਉਹਨਾਂ ਦੀਆਂ ਫਿਲਮਾਂ ਆਉਂਦੀਆਂ ਹੁੰਦੀਆਂ ਸੀ ਨਾ, ਇਹ ਨਵੇਂ ਜਵਾਕਾਂ ਨੇ ਦੇਖਿਆ, ਬਰਿੰਦਰ ਉਹਨਾਂ ਦੀਆਂ ਜਾਂ ਫਿਲਮਾਂ ਆਉਣੀਆਂ, ਆ ਚਿਲਕਣੇ ਰੰਗ ਦਾ ਕੀਤਾ ਹੁੰਦਾ ਸੀ।
ਹਾਂ, ਉਹਦੀ ਫਿਲਮ ਚ, ਵਰਿੰਦਰ ਦੀ ਫਿਲਮ ਚ ਹੈਗਾ।
ਸਲੈਂਸਰ ਇਹਦਾ ਪਤਾ ਨਹੀਂ ਕਿੱਥੇ ਖੋਲ ਕੇ ਰੱਖਿਆ ਪਿਆ, ਉਹ original ਪਿਆ, ਉਹ ਵੀ ਚਿਲਕਣਾ ਕੀਤਾ ਹੁੰਦਾ ਸੀ।
ਹੈਗਾ ਸਲੈਂਸਰ original, ਮੈਂ ਦਿਖਾਉਣਾ।
ਇਹ ਚਿਲਕਣੇ ਸਲੈਂਸਰ ਦੀ ਇੱਕ ਵੱਖਰੀ ਟੌਰ ਹੁੰਦੀ ਸੀ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਸੰਦ ਹੈ, ਇਹ ਸਾਰਾ original ਆ। ਉਸ ਟਾਈਮ 'ਚ ਇਹੀ ਮੰਨ ਕੇ ਚੱਲੋ ਆਉਂਦਾ ਹੁੰਦਾ ਸੀ। ਇਹ ਹੈ ਇਹਦੀ ਖੂਬਸੂਰਤੀ। ਅੱਗੇ ਬਾਈ ਆ ਫਿਲਟਰਾਂ ਦਾ ਰੰਗ ਲਾ ਲਓ, ਹੁਣ ਤਾਂ ਉਹ ਜ਼ਮਾਨਾ ਦਾ ਹੈ ਨਹੀਂ ਵੀ ਫਿਲਟਰ ਚੇਂਜ ਹੋ ਜਾਂਦਾ, ਅੰਦਰੋਂ ਫਿਲਟਰ ਚੇਂਜ ਹੁੰਦਾ ਹੁੰਦਾ ਸੀ, ਪੇਪਰ ਵਾਲਾ ਫਿਲਟਰ ਹੁੰਦਾ ਸੀ। ਤੇ ਆ ਫਿਲਟਰਾਂ ਦੇ ਉੱਪਰਲੇ ਜਿਹੜੇ ਕੈਪਸ ਨੇ ਵੀ original ਨੇ। ਫੀਡ ਪੰਪ ਮਾਈਕੋ ਬੌਚ ਦਾ original ਆ, ਮੇਡ ਇਨ ਇੰਡੀਆ ਸਟੈਂਪ ਲੱਗੀ ਹੋਈ ਆ। ਮਤਲਬ ਯਾਰ ਐਦਾਂ ਦੀਆਂ ਖੂਬਸੂਰਤ ਚੀਜ਼ਾਂ ਕਿਤੇ ਲੱਭਦੀਆਂ ਨੇ ਹੈ ਜੀ।
ਕੁੜੀ ਵੀ ਇਹਦੀ ਨਾਲ ਆਈ ਹੈ, ਇਹਦੇ ਨਾਲ ਹੀ ਸੀ ਇਹਦੀ।
ਇਹ
ਆ ਮਾੜਾ ਜਿਹਾ ਦਿਖਾਇਓ ਮਾੜਾ ਜਿਹਾ। ਆ ਵੀ ਪਤਾ ਨਹੀਂ ਕੱਦੀ ਕ ਲੱਗੀ ਹੋਈ ਆ, ਘਸੇ ਹੋਏ ਟਾਇਰਾਂ ਨੂੰ ਨਵੀਂ ਜ਼ਿੰਦਗੀ ਦੇਣ ਲਈ। ਇਹ ਵੀ ਪਤਾ ਨਹੀਂ ਕੱਦੀ ਕ ਲੱਗੀ ਹੋਈ ਆ। ਆ ਬਜਰੰਗ ਬਲੀ ਦੀ ਜਿਵੇਂ ਗਦਾ ਹੁੰਦੀ ਆ, ਛਿਪਕੀ ਤਾਂ ਨਹੀਂ, ਮੈਨੂੰ ਛਿਪਕਲੀ ਤੋਂ ਬਹੁਤ ਡਰ ਲੱਗਦਾ। ਆ ਵੀ ਨਾਲ ਹੀ ਮਿਲੀ ਹੋਈ ਆ ਕਹਿੰਦੇ ਭਾਈ, ਪਿੱਛੋਂ ਹੀ ਆਈ ਆ ਇਹ। ਇਹਦੀ ਮੰਨ ਕੇ ਚਲੋ ਪੁਲੀ ਆ। ਬੜੇ ਭਾਈ, ਇਹਦਾ ਯਾਰ ਮਾੜਾ ਜਿਹਾ ਪਿਛਲੀ ਪੁਲੀ ਵੀ ਦਿਖਾ ਦਈਏ ਤੇ ਪੀਟੀਓ ਵਾਲਾ ਟਮਟਮ ਹੈ?
ਨਹੀਂ ਹੈਗਾ ਜੀ।
ਉਹ ਸੌਰੀ ਸੱਚ ਭਾਈ, ਇਹਦੇ ਪੀਟੀਓ ਹੈ ਹੀ ਨਹੀਂ। ਪਿਛਲੀ ਪੁਲੀ ਵੀ ਇਹਦੀ ਮਿਲਦੀ, ਪਰ ਇਹਦੇ ਪਿੱਛੇ ਪੀਟੀਓ ਹੈ ਨਹੀਂ। ਅਗਲੀ ਖੂਬਸੂਰਤੀ ਹੁਣ ਇਹਦਾ ਟੂਲ ਨੂੰ ਫਰੋਲਦੇ ਆ। ਚਿੜੀ 81 ਮਾਡਲ ਦੀ, ਮੀਟਰ ਦੇ ਕਰ ਲਓ ਭਾਈ ਦਰਸ਼ਨ। ਹੁਣ ਨਵੇਂ ਮੁੰਡਿਆਂ ਨੂੰ ਤਾਂ ਮੀਟਰ ਦਾ ਹਲੇ ਪਤਾ ਨਹੀਂ। ਐਂਪ ਮੀਟਰ ਇਹੋ ਜਿਹੇ ਆਉਂਦੇ ਹੁੰਦੇ ਸੀ, 30 30 ਐਂਪ ਦਾ ਮੀਟਰ ਆ ਇਹ। ਇਹ ਕਿਹੜੀ ਕੰਪਨੀ ਆ? ਇੰਡੀਕੇਸ਼ਨ ਪਤਾ ਨਹੀਂ ਕਾਈਂਡ ਆਫ ਹੈ। ਆ original 1981 model ਦਾ ਹੈਗਾ। ਆ ਪਤਾ ਨਹੀਂ ਆ ਸਪਰਿੰਗ ਆ, ਬ੍ਰੇਕਾਂ ਦੀ ਯਾਰ ਦੇਖੋ ਕਹੀ ਜੀ ਜਵਾਨੀ ਹੋ ਜਦ ਇਹ ਕਿੱਥੇ ਨਿਕਲਿਆ ਹੋਊ ਬਾਈ। ਇਹਦੇ ਤੇ ਕੱਲੀ ਕੱਲੀ ਸਟੈਂਪ ਸਵਰਾਜ ਦੀ। ਆਹ ਸੰਦ ਭਾਂਡੇ ਜੇ ਪਤਾ ਨਹੀਂ ਕੀ ਨੇ ਸੈਟਿੰਗ ਜੀ ਕਰਨ ਵਾਸਤੇ। ਮਤਲਬ ਇਹਦੇ ਬਾਈ ਜੀ ਅਗਲੀ ਗੱਲ ਹੋਰ ਇੱਕ ਐਡ ਆਨ ਕਰਦੀ ਹੈ, ਬ੍ਰੇਕ ਅੱਜ ਤੱਕ ਇਹਦੇ ਡਰਮ ਖੁੱਲਣੇ ਹੀ ਕੀ ਸੀ ਜਾਂ ਟਰੈਕਟਰ ਨਹੀਂ ਚੱਲਿਆ, ਬ੍ਰੇਕ ਡਰਮ ਇਹਦੇ ਸੀਲਡ ਨੇ। ਅੱਛਾ ਬਾਈ, ਆਹ ਦਿਖਾ ਦੇ ਕਲੱਚ, ਆਹ ਸਾਰਾ ਸੀਲਡ ਆ, ਇੱਥੋਂ ਇਹ ਕਦੇ ਨਹੀਂ ਖੁੱਲਿਆ। ਇਹਦੇ ਨਾਲ ਦੀ ਕਲੱਚ ਪਲੇਟ ਆ, ਗੇਅਰ ਨੇ ਖੁੱਲਣਾ ਹੀ ਕੀ ਸੀ। ਤੁਹਾਨੂੰ ਲੀਵਰ ਹਿਲਾ ਕੇ ਦਿਖਾਉਂਦਾ, ਢਿੱਲੇ ਨਹੀਂ ਯਾਰ, ਲੈ ਇੰਨੀ ਕੁ ਢਿੱਲਾ ਲੀਵਰ ਆਏ ਤੇ ਦੇਖ ਲਓ, ਇੰਨੀ ਕੁ ਢਿੱਲਾ, ਐ ਖੜਕ ਖੜਕ ਗੇਅਰ ਪੈਂਦੇ ਨੇ ਕਿਉਂਕਿ ਗੇਅਰ ਚੱਲਿਆ ਨਹੀਂ ਨਾ। ਆ ਸਾਰਾ ਸੀਲਡ ਆ, ਟਾਪਾ ਸੀਲਡ ਆ, ਕਲੱਚ ਸੀਲਡ ਆ। 100 110 ਇਹਦੀ ਕਿਊਬਿਕ ਕੈਪੈਸਿਟੀ ਆ। ਉਦੋਂ ਦਾ ਹੀ ਸਵਰਾਜ 35 ਚ ਇਹੀ ਡਿਜ਼ਾਈਨ ਦਾ ਇੰਜਨ ਆਉਂਦਾ। ਆਹ ਸ਼ੋਅ ਦੇਖ ਲਓ। ਲੋ ਯਾਰ, ਮੈਂ ਤਾਂ ਬੇਨਤੀ ਇੰਨੀ ਕੁ ਕਰਦਾ ਢਿੱਲੋਂ ਉਹਨਾਂ ਨੂੰ ਵੀ ਕਰਕੇ ਚੱਲਿਆ ਮੇਰਾ ਵੀਰ, ਜੇ ਕੋਈ ਟਰੈਕਟਰ ਇਹੋ ਜਿਹਾ ਲੱਭ ਗਿਆ ਮੈਨੂੰ ਜ਼ਰੂਰ ਦਵਾ ਦਿਓ। ਜੇ ਕਿਸੇ ਹੋਰ ਵੀਰ ਕੋਲ ਇੰਨਾ ਜੈਨੂਅਨ ਟਰੈਕਟਰ ਆ ਤਾਂ ਕਿਸੇ ਵੀ ਕੀਮਤ ਤੇ ਉਹਨੇ ਵੇਚਣਾ, ਮੇਰੇ ਫਾਦਰ ਸਾਹਿਬ ਦੀ ਨਿਸ਼ਾਨੀ ਹੈ।
original ਸਲੈਂਸਰ ਹੀ ਹੈਗਾ।
ਆਹ ਕਰੋ ਵੀ ਸੰਦ ਦੇ ਦਰਸ਼ਨ, 1981 ਮਾਡਲ ਦਾ ਸਲੈਂਸਰ ਆ ਗਿਆ। ਆ ਇੱਥੋਂ ਚਲੋ ਟੁੱਟ ਟੱਟ ਗਿਆ ਹੋਣਾ, ਵੈਲਡ ਬੁਲਡ ਜ਼ਰੂਰ ਹੋ ਗਿਆ ਇਹ, ਪਰ ਇਹ ਨਾਲ ਦਾ ਹੀ ਸਲੈਂਸਰ ਆ। ਜਿਹੜੀ ਇਹਦੀ ਆਵਾਜ਼ ਹੁੰਦੀ ਸੀ ਉਦੋਂ ਬਾਈ, ਇਹਦੇ ਤੇ ਚਿੜੀ ਵੀ ਆਉਂਦੀ ਸੀ,
ਚਿੜੀ ਹੈਗੀ ਇਹਦੀ, ਮੈਨੂੰ ਲੱਗਦਾ ਪਈ ਹੈ ਇੱਥੇ ਕਿਤੇ।
ਇਹਦੇ ਤੇ ਚਿੜੀ ਵੀ ਆਉਂਦੀ ਹੁੰਦੀ ਸੀ। ਹੁਣ ਨਹੀਂ ਜਵਾਕਾਂ ਨੂੰ ਪਤਾ, ਉਹ ਮੀਂਹ ਕਣੀ ਦਾ ਪਾਣੀ ਪੈਣ ਤੋਂ ਹੁੰਦੀ ਸੀ। ਵੈਸੇ ਤਾਂ ਇੱਥੇ ਹੋਲ ਹੁੰਦਾ ਹਰੇਕ ਟਰੈਕਟਰ ਦੇ, ਪਰ ਇਹਨਾਂ ਦੇ ਚਿੜੀ ਆਉਂਦੀ ਹੁੰਦੀ ਸੀ ਵੀ ਛਿੱਟੇ ਨਾ ਮਾਰੇ, ਐਗਜ਼ੌਸਟ ਪਾਈਪ 'ਚ ਪਾਣੀ ਨਾ ਪਵੇ। ਆ ਇਹਦਾ ਗੱਭਰੂ ਦਾ ਸਲੈਂਸਰ ਆ। ਤੇ ਜੇ ਹੋਰ ਕਿਤੇ ਲੱਭ ਗਈ ਢਿੱਲੋਂ ਨਹੀਂ ਭੇਜ ਦੇਣਗੇ ਬਾਈ। ਮਾੜੇ ਜਿਹੇ ਯਾਰ ਹਿੱਸੇ ਦੇ ਕਰਾਈ ਦਰਸ਼ਨ। ਸੈਂਟਰ ਪਿੰਨ ਵਾਲੀ ਆਹਾ ਗਰੀਸ ਕਰਨ ਵਾਲੀ ਵੀ ਨਾਲ।
ਹੱਬਾਂ ਦੇਖੋ, ਹੱਬਾਂ ਤੱਕ ਖੁੱਲੀ ਨਹੀਂ।
ਹੱਬਾਂ ਦੇ ਬਾਈ ਕਰਾ ਦਰਸ਼ਨ, ਹੱਬਾਂ ਨਹੀਂ ਅੱਜ ਤੱਕ ਕਦੇ ਖੁੱਲੀਆਂ,
ਪਿਛਲੇ ਐਕਸਲ ਨਹੀਂ ਖੁੱਲੇ ਹੋਏ, ਨਾ ਕਲੱਚ ਖੁੱਲਿਆ।
ਕਲੱਚ ਨਹੀਂ ਖੁੱਲਿਆ। ਕੱਲੀ ਕੱਲੀ ਆ ਕਿਰਲੋਸਕਰ ਦੀ ਸਟੈਂਪ ਦਿਖਾ ਬਾਈ ਲੈ।
3 1 2 ਇਹਦੇ ਫਾਇਰਿੰਗ ਆਰਡਰ ਨੇ, 3 1 2, ਜਾਂ ਹੋ ਸਕਦਾ 1 2 3 ਵੀ ਹੋਣ, ਪਰ ਸਵਰਾਜ ਦੇ ਉਲਟ ਹੁੰਦੇ ਆ। ਇਹਦੀਆਂ ਮੈਨੂੰ ਤਾਂ ਮੋਹਰਾਂ ਦੇਖ ਕੇ ਚਾਅ ਚੜ੍ਹੀ ਜਾਂਦਾ ਬਾਈ, ਹਰ ਚੀਜ਼ original। ਸੋ ਮੇਰਾ ਖਿਆਲ ਆ ਸਾਰਾ ਕੁਝ ਹੋ ਗਿਆ ਨਹੀਂ?
ਜੀ ਸਰ।
10 ਕੁ ਮਿੰਟ ਦੀ ਵੀਡੀਓ ਹੋ ਗਈ, ਬਹੁਤਾ ਤੁਹਾਡਾ ਟਾਈਮ ਨਹੀਂ ਲੈਣਾ। ਮੈਂ ਅੱਜ ਤੱਕ ਕਦੇ ਹੱਥ ਬੰਨ੍ਹ ਕੇ ਬੇਨਤੀ ਨਹੀਂ ਕਰੀ, ਜਿਹੜੇ ਸਵਰਾਜ ਨੂੰ ਪਿਆਰ ਕਰਦੇ ਨੇ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਸਾਰੀ ਦੁਨੀਆ ਤੱਕ ਪਹੁੰਚ ਜਾਵੇ। ਮਤਲਬ ਮੇਰੇ ਫਾਦਰ ਸਾਹਿਬ ਚਲਾਉਂਦੇ ਹੁੰਦੇ ਸੀ ਉਹਨਾਂ ਟਾਈਮਾਂ 'ਚ, ਤਾਂ ਕਰਕੇ ਮੈਨੂੰ ਇਹਦੇ ਨਾਲ ਇੰਨਾ ਪਿਆਰ ਆ 35 ਨਾਲ। ਪਹਿਲਾਂ ਫੋਰਡ ਲਿਆ ਸੀ ਅਸੀਂ, ਫੋਰਡ ਮੇਰੇ ਫਾਦਰ ਸਾਹਿਬ ਨੂੰ ਚਲਾਉਣਾ ਘੱਟ ਆਉਂਦਾ ਸੀ, ਛਿੜਤਾ ਸਾਨੂੰ ਇੱਕ ਦੋ ਵਾਰ, ਫਿਰ ਘਰਦਿਆਂ ਨੇ 35 ਲੈਤਾ ਦੁਬਾਰੇ।
ਤਿੰਨ ਦੋ।
ਸੋ ਬਹੁਤ ਬਹੁਤ ਧੰਨਵਾਦ ਮੇਰਾ ਵੀਰ, ਸਤਿ ਸ਼੍ਰੀ ਅਕਾਲ।